OzVue ਤੇ ਤਾਜ਼ਾ ਖਬਰ ਤਸਮਾਨੀਆ ਤੋਂ, ਜਿੱਥੇ ਆਜ਼ਾਦ ਸੈਨੇਟਰ ਜੈਕੀ ਲੈਂਬੀ ਨੇ ਮੁੜ ਸੈਨੇਟ ਵਿੱਚ ਆਪਣੀ ਸੀਟ ਜਿੱਤ ਲਈ ਹੈ। ਹਾਲਾਂਕਿ ਇਹ ਚੋਣ ਤਿੱਖੇ ਮੁਕਾਬਲੇ ਵਾਲੀ ਰਹੀ, ਜਿਸ ਵਿੱਚ ਲਿਬਰਲ ਪਾਰਟੀ, ਲੇਬਰ ਅਤੇ ਵਨ ਨੇਸ਼ਨ ਵੱਲੋਂ ਵੀ ਉਮੀਦਵਾਰ ਖੜੇ ਕੀਤੇ ਗਏ ਸਨ। ਜੈਕੀ ਲੈਂਬੀ ਨੇ ਆਪਣੀ ਜਿੱਤ ਤੋਂ ਬਾਅਦ ਕਿਹਾ ਕਿ ਉਹ ਤਸਮਾਨੀਆ ਦੇ ਆਮ ਲੋਕਾਂ ਦੀ ਆਵਾਜ਼, ਖਾਸ ਕਰਕੇ ਮਹਿੰਗਾਈ ਅਤੇ ਵੈਟਰਨ ਸੁਸਾਈਡ ਰਾਇਲ ਕਮਿਸ਼ਨ ਦੀਆਂ ਸਿਫਾਰਸ਼ਾਂ ਨੂੰ ਲਾਗੂ ਕਰਵਾਉਣ ਲਈ ਕੰਮ ਕਰਨਗੇ। ਉਹਨਾਂ ਨੇ ਇਹ ਵੀ ਕਿਹਾ ਕਿ ਇਹ ਉਹਨਾਂ ਦੀ ਆਖਰੀ ਸੈਨੇਟ ਮਿਆਦ ਹੋ ਸਕਦੀ ਹੈ, ਕਿਉਂਕਿ ਉਹਨਾਂ ਦੀ ਸਿਹਤ ਹੋਰ ਚੋਣਾਂ ਲੜਨ ਦੀ ਇਜਾਜ਼ਤ ਨਹੀਂ ਦਿੰਦੀ। ਜ਼ਿਕਰਯੋਗ ਹੈ ਕਿ ਉਹਨਾਂ ਨੇ ਪਹਿਲਾਂ ਦੋ ਹਜ਼ਾਰ ਤੇਰਾਂ ਵਿੱਚ ਕਲਾਈਵ ਪਾਲਮਰ ਦੀ ਪਾਰਟੀ ਰਾਹੀਂ ਸੰਸਦ ਵਿੱਚ ਦਾਖਲ ਹੋ ਕੇ ਬਾਅਦ ਵਿੱਚ ਆਪਣੀ ਖੁਦ ਦੀ ਜੈਕੀ ਲੈਂਬੀ ਨੈਟਵਰਕ ਪਾਰਟੀ ਬਣਾਈ ਸੀ। ਇਸ ਵਾਰ ਦੇ ਨਤੀਜਿਆਂ ਵਿੱਚ ਤਸਮਾਨੀਆ ਤੋਂ ਛੇ ਸੈਨੇਟਰ ਚੁਣੇ ਗਏ ਹਨ। ਉਹਨਾਂ ਵਿੱਚ ਲੇਬਰ ਦੇ ਦੋ, ਲਿਬਰਲ ਦੇ ਦੋ, ਗ੍ਰੀਨਜ਼ ਦਾ ਇੱਕ ਅਤੇ ਜੈਕੀ ਲੈਂਬੀ ਖੁਦ ਛੇਵੇਂ ਸਥਾਨ ਵਜੋਂ ਚੁਣੇ ਗਏ ਹਨ। ਉਹਨਾਂ ਨੇ ਆਪਣੇ ਵੋਟਰਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹ ਲੋਕਾਂ ਦੀ ਆਵਾਜ਼ ਕੈਨਬਰਾ ਪਾਰਲੀਮੈਂਟ ਤੱਕ ਲੈ ਕੇ ਜਾਣ ਲਈ ਬਹੁਤ ਗੰਭੀਰ ਹਨ। OzVue ਨਾਲ ਜੁੜਨ ਲਈ ਤੁਹਾਡਾ ਧੰਨਵਾਦ।